ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਚਾਵਲਾਂ ਦੀ ਬਹੁਤ ਹੀ ਵਧੀਆ ਰੈਸਪੀ ਬਣਾ ਕੇ ਤਿਆਰ ਕਰ ਰਹੇ ਹਾਂ, ਜੋ ਕਿ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ। ਆਪਾਂ ਅੱਜ ਬਣਾਉਣ ਲੱਗੇ ਹਾਂ White Cheese Cream Sauce Rice, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਔਰ ਅਗਰ ਤੁਸੀਂ ਇੱਕੋ ਤਰੀਕੇ ਦੇ ਚਾਵਲ ਖਾ ਖਾ ਕੇ ਥੱਕ ਚੁੱਕੇ ਹੋ, ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ, ਤੁਹਾਨੂੰ ਮੇਰੀ ਰੈਸਪੀ ਜ਼ਰੂਰ ਪਸੰਦ ਆਏਗੀ। ਔਰ ਅਗਰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਦਾ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਇਹ ਜੋ ਰੈਸਪੀ ਹੈ ਤੁਹਾਡੇ ਬੱਚਿਆਂ ਨੂੰ ਜ਼ਰੂਰ ਪਸੰਦ ਆਏਗੀ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਬਹੁਤ ਜਲਦੀ ਬਣ ਜਾਂਦੀ ਹੈ। ਤੁਸੀਂ ਇਸ ਜਿਹੜਾ ਜੋ ਰੈਸਪੀ ਹੈ, ਇਹਨੂੰ ਜੋ ਰਾਤ ਦੇ ਬਚੇ ਹੋਏ ਚਾਵਲ ਹੈ ਉਹਦੇ ਨਾਲ ਵੀ ਬਣਾ ਕੇ ਟਰਾਈ ਕਰ ਸਕਦੇ ਹੈਗੇ ਹੋ। ਇਹ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹਦੇ ਵਾਸਤੇ ਮੈਂ ਇੱਕ ਗਲਾਸ ਚਾਵਲ ਸਿੰਪਲ ਪਾਣੀ 'ਚ ਉਬਾਲ ਕੇ ਇਹਨੂੰ ਬਣਾ ਲਿੱਤਾ ਵੈ। ਤੁਸੀਂ ਰਾਤ ਦੇ ਬਚੇ ਹੋਏ ਚਾਵਲ ਵੀ ਲੈ ਸਕਦੇ ਹੈਗੇ ਹੋ। ਇਹਦੇ ਵਿੱਚ ਸਿਰਫ ਨਮਕ ਪਾ ਕੇ ਮੈਂ ਇਹਨੂੰ ਉਬਾਲ ਕੇ ਤਿਆਰ ਕੀਤਾ ਵੈ। ਹੁਣ ਆਪਾਂ ਚਾਵਲਾਂ ਦਾ ਤੜਕਾ ਤਿਆਰ ਕਰ ਲਾਂਗੇ, ਜਿਹਦੇ ਵਿੱਚ ਮੈਂ ਮੱਖਣ ਲਿੱਤਾ ਵੈ। 1 ਤੋਂ 1.5 ਚਮਚ ਅਸੀਂ ਮੱਖਣ ਲੈਣਾ ਵੈ। ਮੱਖਣ ਜਦੋਂ ਸਾਡਾ ਪੂਰਾ ਮੈਲਟ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ, ਕਿਉਂਕਿ ਜਦੋਂ ਮੈਂ ਚਾਵਲ ਤਿਆਰ ਕੀਤੇ ਸੀ ਉਹਦੇ ਵਿੱਚ ਮੈਂ ਕੁਝ ਵੀ ਨਹੀਂ ਪਾਇਆ ਸੀ, ਸਿਰਫ ਨਮਕ ਪਾਇਆ ਸੀਗਾ। ਹੁਣ 1 ਤੋਂ 2 ਚਮਚ ਅਸੀਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਮੈਂ ਇਹਨੂੰ ਦੋਰੀ ਸੋਟੇ ਨਾਲ ਕੁੱਟਿਆ ਵੈ। ਤੁਸੀਂ ਚਾਹੇ ਤੇ ਬਿਲਕੁਲ ਬਰੀਕ ਬਰੀਕ ਇਹਨੂੰ ਕੱਟ ਵੀ ਸਕਦੇ ਹੈਗੇ ਹੋ, ਚਾਹੇ ਤੇ ਇਹਨੂੰ ਬਿਲਕੁਲ ਮਿਕਸੀ ਵਿੱਚ ਪੀਸ ਕੇ ਇਹਨੂੰ ਪੇਸਟ ਵੀ ਬਣਾ ਸਕਦੇ ਹੈਗੇ ਹੋ। ਇਹ ਦੇਖੋ, ਹੁਣ ਜਦੋਂ ਸਾਡਾ ਥੋੜ੍ਹਾ ਜਿਹਾ ਇਹਨੂੰ ਭੁੰਨਿਆ ਜਾਵੇ, ਆਪਾਂ ਇਹਨੂੰ ਹਲਕਾ ਹਲਕਾ ਹੀ ਭੁੰਨਣਾ ਹੈਗਾ, ਬਸ ਇਹਦਾ ਕੱਚਾਪਨ ਖਤਮ ਕਰਨਾ ਆਪਾਂ ਨੇ, ਇਹਦਾ ਕਲਰ ਨਹੀਂ ਚੇਂਜ ਕਰਨਾ ਹੈਗਾ, ਤਾਂ ਤੱਕ ਆਪਾਂ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ। ਇਹਦੇ ਨਾਲ ਚਾਵਲਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਇਹ ਦੇਖੋ, ਇਹ ਜੋ ਸਾਡਾ ਲਸਣ ਅਦਰਕ ਦਾ ਪੇਸਟ ਹੈ ਉਹ ਸਾਡਾ ਭੁੰਨਿਆ ਜਾ ਚੁੱਕਿਆ ਵੈ। ਆਪਾਂ ਥੋੜ੍ਹੀ ਦੇਰ ਹੋਰ ਭੁੰਨਾਂਗੇ ਇਸ ਤਰੀਕੇ ਨਾਲ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਜੋ ਸਾਡੇ ਲਸਣ ਅਦਰਕ ਦਾ ਪੇਸਟ ਹੈ ਉਹ ਸਾਡਾ ਹੋ ਚੁੱਕਿਆ ਵੈ। ਬਸ ਆਪਾਂ ਇੰਨੀ ਦੇਰ ਹੀ ਕਰਨਾ। ਹੁਣ ਅਸੀਂ ਇਹਦੇ ਵਿੱਚ ਜੋ ਚਾਵਲ ਬਣਾ ਕੇ ਤਿਆਰ ਕੀਤੇ ਸੀਗੇ ਉਹ ਪਾ ਦਾਂਗੇ ਇਹਦੇ ਵਿੱਚ।
ਚਾਵਲਾਂ ਨੂੰ ਮੈਂ ਬਿਲਕੁਲ ਸਿੰਪਲ ਇੱਕ ਗਲਾਸ ਚਾਵਲ ਲਿੱਤੇ ਨੇ, 2 ਗਲਾਸ ਪਾਣੀ ਪਾ ਕੇ, ਥੋੜ੍ਹਾ ਨਮਕ ਪਾ ਕੇ ਇਹਨੂੰ ਤਿਆਰ ਕੀਤਾ ਵੈ। ਤੁਸੀਂ ਚਾਹੇ ਤੇ ਰਾਤ ਦੇ ਜੋ ਬਚੇ ਹੋਏ ਚਾਵਲ ਹੁੰਦੇ ਨੇ, ਤੁਸੀਂ ਉਹ ਵੀ ਲੈ ਸਕਦੇ ਹੋ, ਉਹਦੇ ਨਾਲ ਵੀ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਹੁਣ ਆਪਾਂ ਚੰਗੀ ਤਰੀਕੇ ਨਾਲ ਸਾਰਿਆਂ ਨੂੰ ਮਿਕਸ ਕਰ ਲੈਣਾ ਵਾ। ਇਹ ਦੇਖੋ, ਇਹ ਦੇਖੋ, ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਵਾ। ਨਮਕ ਅਸੀਂ ਇਹਦੇ 'ਚ ਪਾਇਆ ਹੋਇਆ ਸੀ ਚਾਵਲਾਂ ਦੇ ਵਿੱਚ, ਇਸ ਕਰਕੇ ਮੈਂ ਨਮਕ ਨਹੀਂ ਪਾ ਰਹੀ ਹੈਗੀ ਹਾਂ। ਮੈਂ ਇਹਦੇ ਵਿੱਚ ਕਾਲੀ ਮਿਰਚ ਪਾ ਰਹੀ ਹੈਗੀ ਹਾਂ। ਇਹ ਦੇਖੋ, ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾ ਦਿੱਤੀ ਹੈਗੀ ਹੈ। ਹੁਣ ਆਪਾਂ ਇਹਨਾਂ ਨੂੰ ਵੀ ਮਿਕਸ ਕਰ ਲਾਂਗੇ ਚੰਗੀ ਤਰੀਕੇ ਨਾਲ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਨਾ ਵਾ। ਇਹ ਦੇਖੋ, ਆਪਣੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਇਹ ਦੇਖੋ, ਬਸ ਆਪਾਂ ਇੰਨੀ ਦੇਰ ਹੀ ਕਰਨੇ ਨੇ। ਹੁਣ ਅਸੀਂ ਇਹਦੇ ਵਿੱਚ ਮਿਕਸ ਹਰਬਸ ਪਾ ਦਾਂਗੀ। ਮੈਂ ਇਹਦੇ ਵਿੱਚ ਪਾ ਰਹੀ ਹਾਂ, ਤੁਸੀਂ ਇਹਦੇ ਵਿੱਚ ਚਿੱਲੀ ਫਲੇਕਸ ਵੀ ਪਾ ਸਕਦੇ ਹੈਗੇ ਹੋ। ਮੈਂ ਇਹਦੇ ਵਿੱਚ ਸਿਰਫ ਮਿਕਸ ਹਰਬਸ ਪਾ ਰਹੀ ਹਾਂ। ਇਹ ਦੇਖੋ, ਇਹਦੇ ਨਾਲ ਕੀ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਇਹ ਦੇਖੋ, ਬਸ ਸਾਡੇ ਜੋ ਚਾਵਲ ਨੇ ਉਹ ਤਿਆਰ ਨੇ। ਇਹ ਦੇਖੋ, ਹੁਣ ਅਸੀਂ ਇਹਦੇ ਵਾਸਤੇ ਸੌਸ ਤਿਆਰ ਕਰ ਲਾਂਗੇ। ਮੈਂ ਕੜਾਈ ਦੇ ਵਿੱਚ ਮੱਖਣ ਲਿੱਤਾ ਵੈ। ਮੱਖਣ ਥੋੜ੍ਹਾ ਸਾਡਾ ਮੈਲਟ ਹੋ ਜਾਏ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਤੜਕਾ ਤਿਆਰ ਕਰਾਂਗੇ। ਇਹ ਦੇਖੋ, ਸਾਡਾ ਜੋ ਮੱਖਣ ਹੈ ਉਹ ਮੈਲਟ ਹੋ ਚੁੱਕਿਆ ਵੈ। ਹੁਣ ਅਸੀਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਮੈਂ ਇਹਨੂੰ ਦਰਦਰਾ ਜਿਹਾ ਹੀ ਕੁੱਟਿਆ ਵੈ। ਤੁਸੀਂ ਚਾਹੇ ਤੇ ਇਹਦਾ ਬਿਲਕੁਲ ਬਾਰੀਕ ਪੇਸਟ ਬਣਾ ਸਕਦੇ ਹੋ ਜਾਂ ਬਰੀਕ ਬਰੀਕ ਕੱਟ ਵੀ ਸਕਦੇ ਹੈਗੇ ਹੋ। ਇਹ ਦੇਖੋ, ਆਪਾਂ ਇਹਨਾਂ ਚੰਗੀ ਤਰੀਕੇ ਨਾਲ ਭੁੰਨਣਾ ਵੈ। ਇਹ ਦੇਖੋ, ਆਪਾਂ ਇਹਦਾ ਕੱਚਾਪਨ ਖਤਮ ਕਰਨਾ, ਕਲਰ ਨਹੀਂ ਚੇਂਜ ਕਰਨਾ, ਇਹਦਾ ਕਲਰ ਡਾਰਕ ਬਰਾਊਨ ਨਹੀਂ ਕਰਨਾ ਅਸੀਂ, ਸਿਰਫ ਇਹਦਾ ਕੱਚਾਪਨ ਖਤਮ ਕਰਨਾ ਵੈ। ਦੇਖੋ, ਜੋ ਸਾਡਾ ਲਸਣ ਅਦਰਕ ਦਾ ਪੇਸਟ ਹੈ ਉਹ ਸਾਡਾ ਭੁੰਨਿਆ ਜਾ ਚੁੱਕਿਆ ਵਾ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਪਿਆਜ਼ ਪਾ ਦਾਂਗੇ।
ਮੈਂ ਦੋ ਪਿਆਜ਼ ਲਿੱਤੇ ਨੇ, ਜਿਹਨੂੰ ਮੈਂ ਬਰੀਕ ਕੱਟ ਲਿੱਤਾ ਵੈ। ਇਸ ਤਰੀਕੇ ਨਾਲ ਆਪਾਂ ਪਾ ਦੇਣਾ ਇਹਦੇ ਵਿੱਚ ਤੇ ਇਹਨੂੰ ਵੀ ਆਪਾਂ ਭੁੰਨ ਲਾਂਗੇ। ਇਹਨੂੰ ਆਪਾਂ ਜਦੋਂ ਤੱਕ ਸਾਡੇ ਪਿਆਜ਼ ਪਿੰਕ ਕਲਰ ਦੇ ਨਹੀਂ ਹੋ ਜਾਂਦੇ, ਤਾਂ ਤੱਕ ਆਪਾਂ ਇਹਨਾਂ ਨੂੰ ਭੁੰਨਾਂਗੇ। ਆਪਾਂ ਇਹਦਾ ਜ਼ਿਆਦਾ ਡਾਰਕ ਨਹੀਂ ਕਰਨਾ ਹੈਗਾ, ਆਪਾਂ ਇਹਨਾਂ ਨੂੰ ਸਿਰਫ ਪਿੰਕ ਕਲਰ ਹੋਣ ਤੱਕ ਹੀ ਭੁੰਨਾਂਗੇ, ਜਦੋਂ ਤੱਕ ਸਾਡਾ ਪਿਆਜ਼ ਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ। ਆਪਾਂ ਅਗਰ ਜ਼ਿਆਦਾ ਭੁੰਨ ਦਿੰਦੇ ਹਾਂ ਤਾਂ ਜੋ ਪਿਆਜ਼ਾਂ ਵਿੱਚ ਜੋ ਮਿਠਾਸ ਹੁੰਦੀ ਹੈ ਨਾ, ਉਹ ਖਤਮ ਹੋ ਜਾਂਦੀ ਹੈ। ਆਪਾਂ ਇਸ ਕਰਕੇ ਇਹਨਾਂ ਨੂੰ ਲਾਈਟ ਪਿੰਕ ਹੋਣ ਤੱਕ ਹੀ ਆਪਾਂ ਇਹਨਾਂ ਨੂੰ ਭੁੰਨਣਾ ਵੈ, ਤਾਂ ਕਿ ਇਹਦੇ ਵਿੱਚ ਜੋ ਮਿਠਾਸ ਹੁੰਦੀ ਹੈ ਨਾ ਪਿਆਜ਼ ਵਿੱਚ, ਉਹ ਵੀ ਸਾਡੀ ਰਵੇ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਵੈ। ਇਹ ਦੇਖੋ, ਇਹ ਪਿੰਕ ਕਲਰ ਦੇ ਹੋਣ ਲੱਗ ਗਏ ਨੇ। ਹੁਣ ਅਸੀਂ ਇਹਦੇ ਵਿੱਚ ਸ਼ਿਮਲਾ ਮਿਰਚ ਪਾ ਦਾਂਗੇ। ਮੈਂ ਇਹਦੇ ਵਿੱਚ ਤਿੰਨੋਂ ਰੰਗ ਦੀਆਂ ਸ਼ਿਮਲਾ ਮਿਰਚ ਪਾ ਰਹੀ ਹਾਂ, ਲਾਲ ਸ਼ਿਮਲਾ ਮਿਰਚ, ਪੀਲੀ ਸ਼ਿਮਲਾ ਮਿਰਚ ਤੇ ਹਰੀ ਸ਼ਿਮਲਾ ਮਿਰਚ ਪਾ ਰਹੀ ਹਾਂ। ਇਹਨੂੰ ਆਪਾਂ ਵੀ ਬਰੀਕ ਬਰੀਕ ਕੱਟ ਲਿੱਤਾ ਵੇ ਤੇ ਹੁਣ ਇਹਨਾਂ ਸਾਰਿਆਂ ਨੂੰ ਵੀ ਆਪਾਂ ਮਿਕਸ ਕਰ ਲਾਂਗੇ। ਤੁਸੀਂ ਇਹਦੇ ਵਿੱਚ ਬਰੋਕਲੀ ਵੀ ਪਾ ਸਕਦੇ ਹੈਗੇ ਹੋ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਵੈ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ, ਤਾਂ ਕਿ ਜੋ ਸਾਡੀ ਸਬਜ਼ੀਆਂ ਨੇ ਉਹ ਸਾਡੀਆਂ ਚੰਗੀ ਤਰੀਕੇ ਨਾਲ ਗਲ ਜਾਣ। ਮੈਂ ਇੱਕ ਚਮਚ ਇਹਦੇ ਵਿੱਚ ਨਮਕ ਪਾਇਆ, ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਉਣਾ ਵੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਾਂਗੇ, ਤਾਂ ਕਿ ਜੋ ਨਮਕ ਪਾਉਣ ਨਾਲ ਕਿ ਸਬਜ਼ੀਆਂ ਜਲਦੀ ਗਲ ਜਾਂਦੀਆਂ ਨੇ। ਤੇ ਥੋੜ੍ਹਾ ਜਿਹਾ ਅਸੀਂ ਵਿੱਚ ਪਾਣੀ ਪਾ ਦਿੱਤਾ ਵੈ, ਇੱਕ ਕੜਛੀ ਸਾਰਾ ਪਾਣੀ ਪਾਇਆ ਬਸ ਮੈਂ ਇਹਦੇ ਵਿੱਚ। ਨਮਕ ਪਾਉਣ ਨਾਲ ਕਿ ਸਬਜ਼ੀਆਂ ਸਾਡੀ ਜਲਦੀ ਗਲ ਜਾਂਦੀਆਂ ਨੇ। ਹੁਣ ਅਸੀਂ ਇਹਦੇ ਵਿੱਚ ਕੌਰਨਸ ਪਾ ਦਾਂਗੇ। ਇਹ ਦੇਖੋ, ਆਪਾਂ ਇਹਦੇ 'ਚ ਕੌਰਨਸ ਪਾ ਦਿੱਤੇ ਨੇ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵਾ। ਆਪਾਂ ਸਬਜ਼ੀਆਂ ਜ਼ਿਆਦਾ ਨਹੀਂ ਗਲਾਉਣੀਆਂ ਹੈਗੀਆਂ, ਥੋੜ੍ਹੀ ਜਿਹੀ ਸਾਡੀ ਸਬਜ਼ੀ ਬਸ ਹਲਕੀ ਜਿਹੀ ਸਾਡੀ ਗਲ ਜਾਵੇ, ਮੈਂ ਇੰਨੀ ਦੇਰ ਤੱਕ ਪਕਾਉਣਾ ਵਾ। ਥੋੜ੍ਹਾ ਜਿਹਾ ਜਿਵੇਂ ਸਬਜ਼ੀਆਂ ਦਾ ਕਰੰਚ ਰਹਿਣਾ ਚਾਹੀਦਾ, ਆਪਾਂ ਇੰਨੀ ਕਰੰਚ ਰੱਖਣੀ ਹੈ। ਹੁਣ ਅਸੀਂ ਥੋੜ੍ਹੀ ਦੇਰ ਵਾਸਤੇ ਇਹਨੂੰ ਢੱਕ ਕੇ ਪਕਾ ਲਾਂਗੇ, ਤਾਂ ਕਿ ਜੋ ਸਾਡੀ ਸਬਜ਼ੀਆਂ ਨੇ ਉਹ ਪੱਕ ਜਾਣ। ਇਹ ਦੇਖੋ, ਇੱਕ ਮਿੰਟ ਬਾਅਦ ਮੈਂ ਇਹਨੂੰ ਢੱਕ ਕੇ ਪਕਾਇਆ ਸੀਗਾ, ਉਸ ਤੋਂ ਬਾਅਦ ਆਪਾਂ ਖੋਲ੍ਹ ਕੇ ਦੇਖ ਲੈਂਦੇ ਹਾਂ। ਇਹ ਦੇਖੋ, ਜੋ ਸਾਡੀਆਂ ਸਬਜ਼ੀਆਂ ਨੇ ਉਹ ਹਲਕੀਆਂ ਹਲਕੀਆਂ ਗਲ ਗਈਆਂ ਨੇ।
ਹੁਣ ਅਸੀਂ ਇਹਦੇ ਵਿੱਚ ਕਾਲੀ ਮਿਰਚ ਪਾ ਦਾਂਗੇ। ਤੁਸੀਂ ਇਹਦੇ 'ਚ ਲਾਲ ਮਿਰਚ ਅਗਰ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਤੇ ਥੋੜ੍ਹੀ ਦੇਰ ਵਾਸਤੇ ਫਿਰ ਦੁਬਾਰਾ ਢੱਕ ਕੇ ਪਕਾ ਲਾਂਗੇ, ਤਾਂ ਕਿ ਜੋ ਸਾਡੀ ਸਬਜ਼ੀਆਂ ਨੇ ਉਹ ਵੀ ਚੰਗੀ ਤਰ੍ਹਾਂ ਗਲ ਜਾਣ ਅਤੇ ਸਬਜ਼ੀਆਂ ਦਾ ਕਰੰਚ ਵੀ ਬਾਕੀ ਰਵੇ। ਇਹ ਦੇਖੋ, ਸਿਰਫ 1 ਮਿੰਟ ਹੋਰ ਵਾਸਤੇ ਅਸੀਂ ਕਰਾਂਗੇ। ਇਹ ਦੇਖੋ, ਸਾਡੀ ਜੋ ਸਬਜ਼ੀਆਂ ਨੇ ਉਹ ਸਾਡੀਆਂ ਪੂਰੀ ਤਰੀਕੇ ਨਾਲ ਗਲ ਚੁੱਕੀਆਂ ਨੇ। ਬਸ ਆਪਾਂ ਇੰਨੀਆਂ ਹੀ ਗਲਾਣੀਆਂ ਨੇ ਤਾਂ ਕਿ ਜੋ ਸਾਡੀ ਸਬਜ਼ੀਆਂ ਦਾ ਕਰੰਚ ਵੀ ਰਵੇ। ਹੁਣ ਅਸੀਂ ਇਹਦੇ ਵਿੱਚ 1 ਕੱਪ ਦੁੱਧ ਪਾ ਦਾਂਗੇ। ਮੈਂ 1 ਕੱਪ ਦੁੱਧ ਪਾਇਆ ਇਹਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਦੁੱਧ ਵਿੱਚ ਪਕਾਵਾਂਗੇ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਦੁੱਧ ਪਾਉਣ ਤੋਂ ਬਾਅਦ, ਤਾਂ ਕਿ ਜੋ ਸਾਡਾ ਦੁੱਧ ਹੈ ਉਹ ਫਟ ਨਾ ਜਾਵੇ। ਜਿੱਦਾਂ ਸਾਡੇ ਦੁੱਧ ਨੂੰ ਉਬਾਲਾ ਨਾ ਆ ਜਾਏ, ਆਪਾਂ ਲਗਾਤਾਰ ਹੀ ਇਸ ਤਰੀਕੇ ਨਾਲ ਇਹਨੂੰ ਚਲਾਉਂਦੇ ਜਾਣਾ ਵਾ। ਇਹ ਦੇਖੋ, ਸਾਈਡਾਂ ਤੋਂ ਸਾਡੇ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਵਾ। ਜੇ ਅਸੀਂ ਇਹਨੂੰ ਦੁੱਧ ਪਾ ਕੇ ਛੱਡ ਦਾਂਗੇ ਨਾ, ਤਾਂ ਸਾਡਾ ਦੁੱਧ ਫਟਣ ਦਾ ਡਰ ਰਹਿੰਦਾ ਹੈਗਾ, ਕਿਉਂਕਿ ਇਹ 'ਚ ਨਮਕ ਵੀ ਹੈਗਾ ਅਤੇ ਕਾਲੀ ਮਿਰਚ ਵੀ ਹੈਗੀ ਹੈ। ਦੁੱਧ ਫਟਣ ਦਾ ਡਰ ਰਹਿੰਦਾ ਵਾ। ਇਹ ਦੇਖੋ, ਹੁਣ ਸਾਡੀ ਸਬਜ਼ੀ ਨੂੰ, ਜੋ ਦੁੱਧ ਨੂੰ ਉਬਾਲਾ ਆ ਚੁੱਕਿਆ ਵਾ। ਇਹ ਦੇਖੋ, ਉਬਾਲਾ ਆ ਚੁੱਕਿਆ ਵਾ। ਹੁਣ ਅਸੀਂ ਇਹਦੇ ਵਿੱਚ ਚੀਜ਼ ਪਾ ਦਾਂਗੇ। ਮੈਂ 2 ਤੋਂ 3 ਚਮਚ ਚੀਜ਼ ਪਾਈ ਇਹਦੇ ਵਿੱਚ। ਇਹ ਦੇਖੋ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਦੇਖੋ, ਸਾਡਾ ਜੋ ਚੀਜ਼ ਹੈ ਉਹ ਵੀ ਮੈਲਟ ਹੋ ਚੁੱਕਿਆ ਵੈ। ਇਹ ਦੇਖੋ, ਬਸ ਇੰਨੀ ਦੇਰ ਕਰਨਾ। ਹੁਣ ਅਸੀਂ ਇਹਦੇ ਵਿੱਚ 1 ਚਮਚ ਮੈਦਾ ਪਾ ਦਾਂਗੇ। ਮੈਂ 1 ਚਮਚ ਹੀ ਮੈਦਾ ਪਾਇਆ ਇਹਦੇ ਵਿੱਚ। ਹੁਣ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਪਕਾਵਾਂਗੇ ਤਾਂ ਕਿ ਜੋ ਸਾਡਾ ਮੈਦਾ ਵੈ ਉਹ ਕੱਚਾ ਨਾ ਰਹਿ ਜਾਵੇ। ਆਪਾਂ ਇਹਨੂੰ 2 ਤੋਂ 3 ਉਬਾਲੇ ਆਉਂਦੇ ਰਹਿਣ ਦੇਣਾ ਹੈ, ਤਾਂ ਕਿ ਸਾਡਾ ਜੋ ਮੈਦਾ ਵਾ ਚੰਗੀ ਤਰੀਕੇ ਨਾਲ ਪੱਕ ਜਾਵੇ ਅਤੇ ਜੋ ਸਾਡੀ ਸੌਸ ਹੈ ਉਹ ਵੀ ਥਿੱਕ ਹੋ ਜਾਏਗੀ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਪਕਾਉਣਾ ਵਾ। ਤੁਸੀਂ ਚਾਹੇ ਤੇ ਜਦੋਂ ਆਪਾਂ ਸਬਜ਼ੀਆਂ ਪਾਈਆਂ ਸੀਗੀਆਂ, ਤੁਸੀਂ ਉਹਦੇ ਨਾਲ ਵੀ ਮੈਦਾ ਪਾ ਸਕਦੇ ਹੈਗੇ ਹੋ, ਅਤੇ ਉਹ ਸਬਜ਼ੀਆਂ ਦੇ ਨਾਲ ਨਾਲ ਸਾਡਾ ਜੋ ਮੈਦਾ ਉਹ ਵੀ ਭੁੰਨਿਆ ਜਾ ਚੁੱਕਿਆ ਜਾਏਗਾ। ਪਰ ਮੈਂ ਇਸ ਤਰੀਕੇ ਨਾਲ ਮੈਦਾ ਪਾਉਣ ਤੋਂ ਬਾਅਦ ਆਪਾਂ 2 ਤੋਂ 3 ਉਬਾਲੇ ਆਉਣ ਦੇਣੇ ਨੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪੀਜ਼ਾ ਸੌਸ ਪਾ ਦਾਂਗੇ।
ਇਹ ਪਾਣਾ ਆਪਸ਼ਨਲ ਹੈ, ਤੁਸੀਂ ਪਾਣਾ ਚਾਹੁੰਦੇ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਸਕਿਪ ਕਰ ਸਕਦੇ ਹੈਗੇ ਹੋ। ਤੁਸੀਂ ਇਹਦੀ ਜਗ੍ਹਾ 'ਤੇ ਚਿੱਲੀ ਫਲੈਕਸ ਵੀ ਪਾ ਸਕਦੇ ਹੋ। ਇਹ ਦੇਖੋ, ਜੋ ਸਾਡੀ ਸੌਸ ਹੈ ਉਹ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਦੇ ਵਿੱਚ ਮਿਕਸ ਹਰਬਸ ਪਾ ਦਾਂਗੇ। ਇਸ ਤਰੀਕੇ ਨਾਲ ਆਪਾਂ ਮਿਕਸ ਹਰਬਸ ਪਾਤੇ ਨੇ। ਹੁਣ ਆਪਾਂ ਸਾਰਿਆਂ ਨੂੰ ਮਿਕਸ ਕਰਾਂਗੇ। ਤੁਸੀਂ ਇੱਥੇ ਇਸ ਜਗ੍ਹਾ 'ਤੇ ਤੁਸੀਂ ਚਿੱਲੀ ਫਲੈਕਸ ਵੀ ਪਾ ਸਕਦੇ ਹੈਗੇ ਹੋ, ਜਾਂ ਜੋ ਤੁਹਾਨੂੰ ਪਸੰਦ ਹੈ, ਜਿਸ ਤਰੀਕੇ ਨਾਲ ਤੁਹਾਨੂੰ ਸੌਸ ਪਸੰਦ ਹੈ, ਤੁਸੀਂ ਉਹ ਪਾ ਸਕਦੇ ਹੈਗੇ ਹੋ। ਟਮੈਟੋ ਸੌਸ ਪਾਉਣਾ ਚਾਹੁੰਦੇ ਹੋ, ਟਮੈਟੋ ਸੌਸ ਪਾ ਸਕਦੇ ਹੋ, ਪੀਜ਼ਾ ਸੌਸ ਪਾਉਣਾ ਚਾਹੁੰਦੇ ਹੋ, ਪੀਜ਼ਾ ਸੌਸ ਪਾ ਸਕਦੇ ਹੋ। ਸਭ ਤੁਹਾਡੀ ਆਪਣੀ ਚੁਆਇਸ 'ਤੇ ਹੈਗਾ ਵੈ। ਹੁਣ ਲਾਸਟ ਵਿੱਚ ਅਸੀਂ ਥੋੜ੍ਹਾ ਜਿਹਾ ਚੀਜ਼ ਹੋਰ ਪਾ ਦਾਂਗੇ। ਸਾਡੀ ਜੋ ਸੌਸ ਹੈ, ਕਰੀਮੀ ਸੌਸ, ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਇਹ ਦੇਖੋ, ਇਹ ਜੋ ਸਾਡੀ ਕਰੀਮੀ ਚੀਜ਼ ਸੌਸ ਹੈ ਉਹ ਸਾਡੀ ਤਿਆਰ ਹੋ ਚੁੱਕੀ ਹੈ। ਇਹ ਦੇਖੋ, ਉਬਾਲੇ ਆ ਚੁੱਕੇ ਨੇ। ਹੁਣ ਸਾਡੀ ਸੌਸ ਬਣ ਕੇ ਤਿਆਰ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਤੁਸੀਂ ਕਿਸੇ ਵੀ ਭਾਂਡੇ ਵਿੱਚ ਇਸ ਤਰੀਕੇ ਨਾਲ ਕੌਲੀ ਦੇ ਨਾਲ ਚਾਵਲ ਪਾ ਦੇਣੇ ਨੇ ਅਤੇ ਉਹਦੇ ਸਾਈਡਾਂ ਦੇ ਵਿੱਚ ਆਪਾਂ ਜੋ ਸੌਸ ਬਣਾ ਕੇ ਤਿਆਰ ਕੀਤੀ ਹੈ ਉਹ ਪਾ ਦਾਂਗੇ। ਮੈਂ ਇਸ ਤਰੀਕੇ ਨਾਲ ਸਰਵ ਕਰ ਰਹੀ ਹਾਂ। ਤੁਸੀਂ ਚਾਹੇ ਤੇ ਜੋ ਸੌਸ ਦੇ ਵਿੱਚ ਵੀ ਚਾਵਲ ਪਾ ਕੇ ਤੁਸੀਂ ਉਸ ਤਰੀਕੇ ਨਾਲ ਮਿਕਸ ਕਰ ਲਓ ਚੰਗੀ ਤਰੀਕੇ ਨਾਲ, ਉਸ ਤੋਂ ਬਾਅਦ ਵੀ ਸਰਵ ਕਰ ਸਕਦੇ ਹੋ, ਪਰ ਮੈਂ ਇਸ ਤਰੀਕੇ ਨਾਲ ਕਰ ਰਹੀ ਹਾਂ ਤਾਂ ਕਿ ਦੇਖਣ 'ਚ ਵੀ ਵਧੀਆ ਲੱਗੇ ਅਤੇ ਖਾਣ ਵਿੱਚ ਵੀ ਸਾਨੂੰ ਟੇਸਟੀ ਲੱਗੇ। ਇਸ ਤਰੀਕੇ ਨਾਲ ਆਪਾਂ ਇੱਕ ਇੱਕ ਕੌਲੀ ਦਾ ਸ਼ੇਪ ਬਣਾ ਕੇ ਆਪਾਂ ਚਾਵਲ ਪਾ ਦਿੱਤੇ ਨੇ ਅਤੇ ਉਹਦੇ ਸਾਈਡਾਂ ਦੇ ਵਿੱਚ ਆਪਾਂ ਜੋ ਸੌਸ ਬਣਾ ਕੇ ਤਿਆਰ ਕੀਤੀ ਹੈ ਉਹ ਪਾ ਦਾਂਗੇ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਸੌਸ ਪਾ ਦੇਣੀ ਸਾਰੇ। ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਤੁਹਾਡੇ ਬੱਚਿਆਂ ਨੂੰ ਇਹ ਜ਼ਰੂਰ ਪਸੰਦ ਆਏਗੀ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.